ਨੇ। ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ ਨੇ, ਉਹ ਪਤਾ ਕਿਹੜੀਆਂ ਜੀ? ਇੱਕ, ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੋਵਣ, ਪਹਿਲੀ ਨਿਸ਼ਾਨੀ ਇਹ। ਤੇ ਦੂਜੀ ਨਿਸ਼ਾਨੀ ਹੈ ਵੀ ਗੁਰੂ ਦੀ ਸੰਗਤ ਹੋਵੇ, ਜਿਸ ਤਰ੍ਹਾਂ ਆਪਾਂ ਸਾਰੇ ਬੈਠੇ ਪਏ ਹਾਂ ਜੀ। ਫਿਰ ਤੀਸਰੀ ਨਿਸ਼ਾਨੀ ਹੋਣੀ ਚਾਹੀਦੀ ਗੁਰੂ ਕੀ ਪੰਗਤ, ਲੰਗਰ। ਤੇ ਚੌਥੀ ਨਿਸ਼ਾਨੀ ਹੋਣੀ ਚਾਹੀਦੀ ਹੈ ਨਗਾਰਾ, ਹਰ ਗੁਰਦੁਆਰਾ ਸਾਹਿਬ ਦੇ ਅੰਦਰ ਨਗਾਰਾ ਜ਼ਰੂਰ ਹੋਵੇ। ਤੇ ਪੰਜਵੀਂ ਨਿਸ਼ਾਨੀ ਨਿਸ਼ਾਨ ਸਾਹਿਬ, ਕਿਉਂਕਿ ਨਿਸ਼ਾਨ ਸਾਹਿਬ ਨੂੰ ਵੇਖਦੇ ਹੀ ਜਿਹੜਾ ਹੈ ਪਤਾ ਚੱਲ ਜਾਵੇ ਦੂਰੋਂ ਵੀ ਇੱਥੇ ਜਿਹੜਾ ਹੈ ਇੱਥੇ ਆਤਮਾ ਦੀ ਖੁਰਾਕ ਵੀ ਮਿਲੇਗੀ, ਇੱਥੇ ਤਨ ਦੀ ਖੁਰਾਕ ਭੋਜਨ ਵੀ ਮਿਲੇਗਾ, ਇੱਥੇ ਲੰਗਰ ਵੀ ਮਿਲੇਗਾ। ਇਹ ਇਸ ਕਰਕੇ ਨਿਸ਼ਾਨ ਸਾਹਿਬ ਉੱਚਾ ਲਗਾਇਆ ਜਾਂਦਾ ਸੀ। ਵਿਦਵਾਨਾਂ ਦੀ ਰਾਏ ਹੈ, ਜਿਸ ਕਾ ਰਾਜ ਤਿਸੇ ਕਾ ਧੌਂਸਾ, ਕਹਿੰਦੇ ਜਿਹਦਾ ਰਾਜ ਭਾਗ ਹੋਵੇ ਧੌਂਸੇ ਉਹਦੇ ਵੱਜਦੇ ਨੇ। ਤੇ ਖਿਮਾ ਕਰਿਓ, ਅੱਜ ਵੇਖ ਲਓ ਕਿੱਥੇ ਗਏ ਜੀ ਰਾਜ ਭਾਗ ਵਾਲੇ, ਉਹਨਾਂ ਦੇ ਧੌਂਸੇ ਨਹੀਂ ਵੱਜਦੇ, ਪਰ ਗੁਰੂ ਨਾਨਕ ਪਿਤਾ ਦੇ ਘਰ ਦੇ ਅੰਦਰ ਦੇਖੋ ਧੌਂਸੇ ਵੱਜਦੇ ਨੇ। ਗੁਰੂ ਨਾਨਕ ਪਿਤਾ ਦੇ ਘਰ ਦੇ ਅੰਦਰ ਵੇਖੋ ਧੌਂਸੇ ਅੱਜ ਵੀ ਵੱਜਦੇ ਨੇ, ਅੱਜ ਵੀ ਨਗਾਰੇ ਵੱਜਦੇ ਨੇ। ਤੇ ਵਿਦਵਾਨਾਂ ਦੇ ਪਾਵਨ ਬਚਨ ਨੇ, ਪਤਾ ਕੀ ਕਹਿੰਦੇ? ਲਾਗਤੇ ਦੀਵਾਨ ਰਹੇ, ਕਹਿੰਦੇ ਹਰ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਅੰਦਰ ਦੀਵਾਨ ਸਜਦੇ ਰਹਿਣੇ ਚਾਹੀਦੇ ਨੇ। ਗਾਵਤੇ ਸੁਜਾਨ ਰਹੇ, ਤੇ ਗਾਵਣ ਵਾਲਾ ਵੀ ਜਿਹੜਾ ਹੋਵੇ ਬੜਾ ਸੁਜਾਨ ਹੋਵੇ, ਸਿਆਣਾ ਹੋਵੇ, ਉਹਨੂੰ ਪਤਾ ਹੋਵੇ ਵੀ ਕੀ ਜਿਹੜਾ ਗੁਰਮਤਿ ਅਨੁਸਾਰ ਠੀਕ ਹੈ ਤੇ ਕੀ ਗਲਤ ਹੈ, ਉਹਨੂੰ ਨਿਰਣਾ ਪਤਾ ਹੋਵੇ। ਲਾਗਤੇ ਦੀਵਾਨ ਰਹੇ, ਗਾਵਤੇ ਸੁਜਾਨ ਰਹੇ, ਝੂਲਤੇ ਨਿਸ਼ਾਨ ਰਹੇ ਸਾਚੇ ਪਾਤਸ਼ਾਹ ਕੇ। ਕਹਿੰਦੇ ਨਿਸ਼ਾਨ ਸਾਹਿਬ ਇਸੇ ਤਰ੍ਹਾਂ ਹੀ ਝੂਲਦੇ ਰਹਿਣ, ਇਸੇ ਤਰ੍ਹਾਂ ਹੀ। ਤੇ ਕਹਿੰਦੇ ਨਾਲ ਨਾਲ ਨਿਸ਼ਾਨ ਸਾਹਿਬ ਝੂਲਦੇ ਸੀ। ਨਿਸ਼ਾਨ ਸਾਹਿਬ ਆ ਥੜਾ ਉੱਚਾ ਪਤਾ ਕਿਉਂ ਰੱਖਿਆ ਜਾਂਦਾ ਜੀ, ਕਿਉਂ ਥੜਾ ਬਣਾਇਆ ਜਾਂਦਾ ਹੈ? ਵੀ ਸਿੱਖਾ ਤੂੰ ਵੀ ਆਪਣੀ ਸੁਰਤ ਨੂੰ ਉੱਚਾ ਚੁੱਕ ਕੇ ਰੱਖਣਾ ਆ। ਹਾਂ, ਆਪਾਂ ਰੋਜ਼ਾਨਾ ਅਰਦਾਸ ਵਿੱਚ ਬਚਨ ਪੜ੍ਹਦੇ ਆ, ਮਨ ਕਰਕੇ ਨੀਵੇਂ ਹੋਣਾ ਆ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਮਨ ਕਰਕੇ ਨੀਵੇਂ ਹੋ ਕੇ ਆਉਣਾ ਹੈ ਇੱਥੇ, ਮੱਤ ਪਰ ਇੱਥੇ ਉੱਚੀ ਰੱਖਣੀ। ਥੜਾ ਉੱਚੇ ਦਾ ਭਾਵ ਹੈ, ਪ੍ਰਤੀਕ ਹੈ ਵੀ ਆਪਣੀ ਸੁਰਤ ਨੂੰ ਉੱਚਿਆਂ ਚੁੱਕਣਾ ਆ ਅਸੀਂ, ਆਪਣੀ ਸੁਰਤ ਨੂੰ ਆਪਾਂ ਉੱਚਿਆਂ ਚੁੱਕਣਾ ਆ। ਤੇ ਆ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ ਪਤਾ ਕਿਉਂ ਹੈ? ਵੀ ਭਾਵ ਜਿਹੜਾ ਗੁਰੂ ਘਰ ਦੇ ਨਾਲ ਜੁੜ ਜਾਂਦਾ ਆ, ਕੇਸਰੀ ਰੰਗ ਦਾ ਭਾਵ ਹੈ ਨਿਰਭੈਤਾ ਵਾਲਾ, ਉਹਦੇ ਅੰਦਰ ਡਰ ਭਉ ਕੋਈ ਨਹੀਂ ਰਹਿ ਜਾਂਦਾ। ਉਹ ਤੇ ਜਿਹੜਾ ਮਾਲਕ ਦੇ ਦਰ ਦੇ ਉੱਤੇ ਆ ਕੇ ਨਾ ਜੀ ਨਿਰਭਉ ਜਪੇ ਸਗਲ ਭਉ ਮਿਟੇ, ਕਿਉਂਕਿ ਜਿਹੜਾ ਭੈ ਤੋਂ ਰਹਿਤ ਪਰਮਾਤਮਾ ਨੂੰ ਜਪਣਾ ਸ਼ੁਰੂ ਕਰ ਦਿੰਦਾ, ਉਹਦੇ ਅੰਦਰ ਡਰ ਕੋਈ ਨਹੀਂ ਰਹਿ ਜਾਂਦਾ।
ਜਿਹੜਾ ਭੈ ਤੋਂ ਰਹਿਤ ਪਰਮਾਤਮਾ। ਇਹ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ ਇਸੇ ਕਰਕੇ ਹੈ ਵੀ ਸਿੱਖਾ ਜੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇਗਾ, ਪਰਮਾਤਮਾ ਦੇ ਭੈ ਵਿੱਚ ਚੱਲੇਗਾ, ਤੂੰ ਭੈ ਤੋਂ ਰਹਿਤ ਹੋ ਜਾਵੇਂਗਾ, ਤੈਨੂੰ ਡਰ ਕੋਈ ਕਿਸੇ ਦਾ ਨਹੀਂ ਹੋਵੇਗਾ, ਤੂੰ ਡਰੇਗਾ ਨਹੀਂ। ਤੇ ਇੱਕ ਗੁਰੂ ਨਾਨਕ ਪਿਤਾ ਦਾ ਪਾਵਨ ਬਚਨ ਹੁੰਦਾ, ਡਰ ਘਰ ਘਰ ਡਰ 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 ਜਾਏ, ਸੋ ਡਰ ਕੇਹਾ ਜਿਤ ਡਰ ਡਰ ਪਾਏ। ਇੱਥੇ ਤੇ ਬਚਨ ਇਹੋ ਜਿਹੇ ਵੀ ਆਉਂਦੇ ਜੀ ਅਰਦਾਸ ਦੇ ਰੂਪ ਦੇ ਵਿੱਚ ਵੀ ਭਲਿਆ ਜੇ ਡਰ ਲੱਗਦਾ ਪਿਆ ਈ ਨਾ, ਜੇ ਡੋਲਦਾ ਤੇਰਾ ਬਾਰ-ਬਾਰ ਮਨ, ਤੇ ਇੱਕ ਇੱਥੇ ਆ ਕੇ ਅਰਦਾਸ ਕਰਿਆ ਕਰ, ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ। ਵੀ ਮਾਲਕ ਜੀ ਬਾਰ-ਬਾਰ ਡੋਲ ਜਾਂਦੇ ਆ, ਆਪਣਾ ਹੱਥ ਦੇ ਕੇ ਰੱਖ ਲਿਓ ਦਾਤਾ ਜੀ, ਆਪਣਾ ਹੱਥ ਦੇ ਕੇ ਰੱਖ ਲਿਓ। ਕਹਿੰਦੇ ਇੱਧਰੋਂ ਜਿਹੜਾ ਹੈ ਜਹਾਂਗੀਰ ਦੇ ਹੁਣ ਫਿਰ ਕੰਨ ਭਰਨੇ ਸ਼ੁਰੂ ਕਰ ਦਿੱਤੇ ਵੀ ਇੱਥੇ ਤੇ ਵੇਖੋ ਫੌਜਾਂ ਤਿਆਰ ਕੀਤੀਆਂ ਜਾ ਰਹੀਆਂ ਨੇ, ਇਹ ਜ਼ਰੂਰ ਆਪਣੇ ਪਿਤਾ ਦੀ ਸ਼ਹਾਦਤ ਦਾ ਬਦਲਾ ਲੈਵਣਗੇ, ਇਹ ਜ਼ਰੂਰ ਆਪਣੇ ਪਿਤਾ ਦੀ ਸ਼ਹਾਦਤ ਦਾ ਬਦਲਾ ਲੈਵਣਗੇ, ਫੌਜਾਂ ਤਿਆਰ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਗਵਾਲੀਅਰ ਦੇ ਕਿਲ੍ਹੇ ਤੋਂ ਆਪਾਂ ਰਿਹਾਈ ਤੱਕ ਆਪਾਂ ਆਏ ਅਜੇ ਵਿਚਾਰਾਂ ਨਾਲ ਸਾਂਝ ਪਾਉਣੀ ਸੀ, ਕਿਉਂਕਿ ਗੁਰੂ ਪਾਤਸ਼ਾਹ ਨੇ ਨਾਲ ਘੋੜ ਅਸਵਾਰ ਵੀ ਬਾਜ ਵੀ ਰੱਖੇ, ਬਾਜ ਵੀ ਰੱਖਿਆ। ਬਾਜ ਦਾ ਇੱਕ ਦਿਨ ਮੈਂ ਸੁਣਦਾ ਪਿਆ ਸੀ ਬਾਜ ਦੀ ਟ੍ਰੇਨਿੰਗ ਦੇ ਬਾਰੇ ਵੀ ਸਿੱਖ ਨੂੰ ਬਾਜ ਪਤਾ ਕਿਉਂ ਕਿਹਾ ਜਾਂਦਾ ਆ? ਕਿਉਂਕਿ ਬਾਜ ਫੁਰਤੀਲਾ ਬੜਾ ਆ, ਬਾਜ ਜ਼ਮੀਨ ਤੇ ਕਦੀ ਨਹੀਂ ਬੈਠਦਾ ਆ ਕੇ। ਕਹਿੰਦੇ ਬਾਜ ਜਦੋਂ ਵੇਖੋ ਇਹਦਾ ਜਨਮ ਹੋ ਜਾਂਦਾ ਹੈ, ਜਦੋਂ ਆਂਡੇ ਵਿੱਚੋਂ ਨਿਕਲ ਜਾਂਦਾ, ਜਦੋਂ ਥੋੜਾ ਜਿਹਾ ਵੱਡਾ ਹੋ ਜਾਂਦਾ ਹੈ, ਰੋਜ਼ਾਨਾ ਬਾਜ ਜਿਹੜਾ ਹੈ ਕਹਿੰਦੇ ਇਸ ਨੂੰ ਅਸਮਾਨ ਦੇ ਵਿੱਚ ਲੈ ਕੇ ਚਲੇ ਜਾਂਦਾ ਆਪਣੇ ਬੱਚੇ ਨੂੰ, ਤੇ ਬੜੀ ਉਚਾਈ ਤੇ ਜਾ ਕੇ ਛੱਡ ਦਿੰਦਾ ਆ। ਕਹਿੰਦੇ ਜਦੋਂ ਐਂ ਜਿਹੜਾ ਅਜੇ ਦੇ ਪੰਖ ਤੇ ਖੁੱਲਦੇ ਨਹੀਂ ਆ, ਪਰ ਕਹਿੰਦੇ ਐਂ ਜਦੋਂ ਧਰਤੀ ਦੇ ਥੱਲੇ ਡਿੱਗਣ ਲੱਗਦਾ, ਕਹਿੰਦੇ ਫਿਰ ਬਾਜ ਝਪੱਟਾ ਮਾਰ ਕੇ ਪੈਰਾਂ ਦੇ ਨਾਲ ਫਿਰ ਉੱਚਾ ਲੈ ਜਾਂਦਾ ਹੈ। ਕਹਿੰਦੇ ਉਹਨਾਂ ਚਿਰ ਤੱਕ ਟ੍ਰੇਨਿੰਗ ਚੱਲਦੀ ਰਹਿੰਦੀ ਹੈ, ਕਹਿੰਦੇ ਇੱਕ ਦੋ ਦਿਨ ਤੇ ਬਾਜ ਨੂੰ ਕੋਈ ਸਮਝ ਨਹੀਂ ਪੈਂਦੀ ਵੀ ਕੀ ਆ ਤੇ ਕੀ ਮੇਰੇ ਨਾਲ ਹੋ ਰਿਹਾ ਹੈ, ਕੀ ਮੇਰੇ ਨਾਲ ਵਾਪਰ ਰਿਹਾ ਆ। ਪਰ ਕਹਿੰਦੇ ਹੌਲੀ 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 ਉਹਦੇ ਥੋੜੇ ਥੋੜੇ ਪੰਖ ਐ ਨਿਕਲਣ ਲੱਗ ਪੈਂਦੇ ਨੇ। ਕਹਿੰਦੇ ਜਦੋਂ ਉਹਦੇ ਪੰਖਾਂ ਦੇ ਵਿੱਚ ਪਰਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ, ਜਦੋਂ ਥੋੜੇ ਥੋੜੇ ਫੜਫੜਾਉਣ ਲੱਗ ਪੈਂਦਾ ਹੈ ਨਾ, ਕਹਿੰਦੇ ਫਿਰ ਬਾਜ ਇਹ ਕਿੰਨੇ ਉਨੇ ਦਿਨ ਟ੍ਰੇਨਿੰਗ ਚੱਲਦੀ ਰਹਿੰਦੀ, ਭਾਵੇਂ ਪੰਦਰਾਂ ਦਿਨ ਚੱਲੇ ਤਾਂ ਭਾਵੇਂ ਦਸ ਦਿਨ, ਭਾਵੇਂ ਮਹੀਨਾ, ਜਦੋਂ ਉਹਦੇ ਪੰਖਾਂ ਦੇ ਵਿੱਚ ਪਰਵਾਜ਼ ਆ ਜਾਂਦੀ, ਕਹਿੰਦੇ ਫਿਰ ਬਾਜ ਥੱਲੇ ਵੀ ਜਦੋਂ ਉਹਨੂੰ ਦਿਖਦਾ ਨਾ ਵੀ ਨਹੀਂ ਹੁਣ ਮੇਰੀ ਮੌਤ, ਮੈਨੂੰ ਇਹ ਪੰਖ ਮਾਰਨੇ ਪੈਣੇ ਨੇ, ਕਹਿੰਦੇ ਫਿਰ ਬਾਜ ਬਾਰ-ਬਾਰ ਨਹੀਂ ਆਪ ਉਹਨੂੰ ਪਕੜਦਾ। ਇੰਨੀ ਉਹਦੀ ਟ੍ਰੇਨਿੰਗ ਹੈ। ਤੇ ਕਹਿੰਦੇ ਬਾਜ ਨੂੰ ਵੇਖੋ, ਬਾਜ ਦੇ ਬਾਰੇ ਇਹ ਹੈ ਵੀ ਇਹ ਜਿਹੜਾ ਹੈ ਇਹ ਪਿੰਜਰੇ ਦੇ ਵਿੱਚ ਕੈਦ ਨਹੀਂ ਰਹਿ ਸਕਦਾ, ਇਹ ਪਿੰਜਰੇ 'ਚ ਕੈਦ ਨਹੀਂ ਰਹਿ ਸਕਦਾ, ਜਾਂ ਇਹ ਪਿੰਜਰੇ ਨੂੰ ਤੋੜ ਦੇਵੇਗਾ ਜਾਂ ਆਪ ਮਰ ਜਾਵੇਗਾ। ਕਹਿੰਦੇ ਸਿੱਖ ਦਾ ਜੀਵਨ ਵੀ ਬਿਲਕੁਲ ਬਾਜ ਵਰਗਾ ਆ, ਇਹ ਆਜ਼ਾਦ ਹੈ, ਇਹ ਗੁਲਾਮ ਨਹੀਂ ਹੋ ਸਕਦਾ, ਇਹ ਗੁਲਾਮ ਨਹੀਂ ਹੋ ਸਕਦਾ, ਇਹ ਪਿੰਜਰੇ ਦੇ ਵਿੱਚ ਨਹੀਂ ਰਹਿ ਸਕਦਾ।
ਇੱਥੋਂ ਤੱਕ ਆਪਾਂ ਕਿਤੇ ਇਤਿਹਾਸਕ ਪੰਨਿਆਂ ਨੂੰ ਵੀ ਕਿਤੇ ਪੜ੍ਹੀਏ ਨਾ, ਜਦੋਂ ਦੇਖੋ ਜਿਹੜਾ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਵੀ ਪਕੜਿਆ ਜਾਂਦਾ ਆ, ਤੇ ਨਾਲ ਹੀ ਉੱਥੇ ਇੱਕ ਸਿੱਖ ਪਕੜਿਆ ਜਾਂਦਾ ਹੈ ਭਾਈ ਬਾਜ ਸਿੰਘ। ਬੜਾ ਫੁਰਤੀਲਾ ਸੀ ਜੀ, ਅਜੇ ਹੱਥ ਘੜੀਆਂ ਲੱਗੀਆਂ ਨੇ ਹੱਥਾਂ ਤੇ ਪੈਰਾਂ ਤੇ, ਸਾਰੀਆਂ ਹੱਥ ਘੜੀਆਂ ਲੱਗੀਆਂ ਨੇ। ਤੇ ਜ਼ਕਰੀਆ ਖਾਨ ਪਤਾ ਕੀ ਕਹਿੰਦਾ ਜੀ, ਫਰੁੱਖਸ਼ੀਰ ਕੀ ਕਹਿੰਦਾ ਜੀ ਉੱਥੇ? ਕਹਿੰਦੇ ਸੁਣਿਆ ਤੂੰ ਬੜਾ ਬਹਾਦਰ ਹੈ, ਬਾਜ ਸਿੰਘ ਹੈ, ਪਰ ਅੱਜ ਕਿੱਥੇ? ਕਹਿੰਦੇ ਖੋਲ ਕੇ ਤੇ ਦੇਖ, ਅਜੇ ਇੱਕ ਹੱਥ ਦੇ ਹੱਥ ਘੜੀ ਖੋਲਦੇ ਨੇ। ਪਤਾ ਨਹੀਂ ਕਿੰਨੇ ਦਿਨ ਦੇ ਭੁੱਖਿਆਂ ਇੱਕਦਮ ਦੇ ਵਿੱਚ ਇੱਕੀ ਜਾਣੇ ਉਹਨਾਂ ਨੇ ਜਿਹੜੇ ਸੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤੇ। ਤੇ ਮਸਾਂ ਜਿਹੜਾ ਸੀ ਫਰੁੱਖਸ਼ੀਰ ਆਪਣੀ ਜਾਨ ਬਚਾ ਕੇ ਹਟਿਆ। ਕਹਿੰਦੇ ਬਿਲਕੁਲ ਸਿੱਖ ਇਸੇ ਤਰ੍ਹਾਂ ਫੁਰਤੀਲਾ ਵੀ ਹੈ, ਜੋਸ਼ੀਲਾ ਵੀ ਹੈ। ਇਹ ਜੋਸ਼ ਦੇ ਨਾਲ ਨਾਲ ਇਹਨੂੰ ਹੋਸ਼ ਦਾ ਵੀ ਪਤਾ ਵੀ ਹੋਸ਼ ਦੇ ਵਿੱਚ ਵੀ ਰਹਿਣਾ ਹੈ। ਤੇ ਗੁਰੂ ਗੋਬਿੰਦ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਇਹ ਸਾਰੇ ਸ਼ਹਿਨਸ਼ਾਹੀ ਚਿੰਨ੍ਹ ਵੀ ਜੀ, ਤਖਤ ਵੀ ਬਣਾਇਆ, ਬਾਜ ਵੀ ਰੱਖਿਆ, ਫੌਜ ਵੀ ਰੱਖੀ, ਤੇ ਇਹੋ ਜਿਹੀਆਂ ਚੀਜ਼ਾਂ ਸਾਰੀਆਂ ਜਿਹੜੀਆਂ ਸੀ ਚੁੱਭਦੀਆਂ ਪਈਆਂ ਸੀ। ਚਾਰ ਜੰਗਾਂ ਲੜੀਆਂ ਤੇ ਚਾਰੇ ਜੰਗਾਂ ਦੇ ਵਿੱਚ ਜਿੱਤ ਪ੍ਰਾਪਤ ਹੋਈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ। ਤੇ ਪਹਿਲੀ ਜੰਗ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜੰਗ ਦੇ ਜੋਹਰ ਦਿਖਾਏ। ਜਲੰਧਰ ਦੀ ਪਹਿਲੀ ਜੰਗ ਹੋਈ, ਉੱਥੇ ਜਿਹੜੀ ਸੀ ਜਦੋਂ ਜੰਗ ਦੇ ਜੋਹਰ ਦਿਖਾਏ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਹਿੰਦੇ ਉਸ ਵੇਲੇ ਨਾ ਨਾਮ ਸੀ ਪਹਿਲਾਂ ਤੇਗਮੱਲ, ਤੇ ਫਿਰ ਬਾਅਦ ਵਿੱਚ ਪਤਾ ਨਾਮ ਕੀ ਰੱਖ ਦਿੱਤਾ? ਕਹਿੰਦੇ ਇਹ ਤੇ ਤੇਗ ਬਹਾਦਰ ਹੈ। ਉਸ ਵੇਲੇ ਗੁਰੂ ਗੋਬਿੰਦ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਨਾਮ ਰੱਖਿਆ ਸੀ ਤੇਗ ਬਹਾਦਰ। ਤੇਗਮੱਲ ਤੋਂ ਨਾਮ ਬਦਲ ਕੇ ਰੱਖਿਆ ਸੀ ਤੇਗ ਬਹਾਦਰ। ਇਹ ਤੇ ਤੇਗ ਦਾ ਧਣੀ ਹੈ, ਇਹ ਤੇ ਤੇਗ ਦਾ ਧਣੀ ਹੈ। ਇਹ ਤੇ ਨਾ ਜੀ।